ਕਿਸੇ ਲੀਡਰ ਦੀ ਕਦੇ ਫੋਟੋ ਵਿਕੀ ਦੇਖੀ ਆ? ਤੇ ਸੰਤ ਬਾਬਾ ਜਰਨੈਲ ਸਿੰਘ ਦੀ ਤਸਵੀਰਾਂ ਕਿਉਂ ਵਿਕੀਆਂ? ਜਿਨ੍ਹਾਂ ਨੇ ਕੌਮ ਦੀ ਗੱਲ ਕੀਤੀ, ਕੌਮ ਦੀ ਖਾਤਰ ਸ਼ਹਾਦਤ ਦੇ ਕੇ। ਔਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ ਜਿਵੇਂ ਖਾਲਸਾ ਪੰਥ ਸਿੱਖ ਕੌਮ ਜਿਵੇਂ ਯਾਦ ਕਰਦੀ ਹੈ, ਇਹ ਛੰਦ ਵਿੱਚ ਐਉਂ ਬੇਨਤੀ ਕੀਤੀ ਜਾ ਰਹੀ ਹੈ।
ਕਹਿੰਦੇ ਬਦਲ ਹਾਲਾਤ ਗਏ, ਐਸਾ ਸਮਾਂ ਕੌਮ ਤੇ ਆਇਆ, ਗੱਲ ਸਮਝੋ ਬਾਹਰ ਦਿਸੇ, ਕਿਸ ਥਾਂ ਜਾਵੇ ਦਰਦ ਵੰਡਾਇਆ।
ਤੱਕ ਰੋਂਦੀ ਗੈਰਤ ਨੂੰ ਮੁੜ ਮੁੜ ਆਉਂਦਾ ਚੇਤਾ ਤੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਹੋ ਇੱਕ ਲੋਟੂ ਸਰਸੇ ਦਾ ਕਲਗੀ ਵਾਂਗ ਗੁਰਾਂ ਦੇ ਲਾਵੇ, ਨਹੀਂ ਡਰਦਾ ਬਦੀਆਂ ਤੋਂ ਸਾਡੀ ਇੱਜ਼ਤ ਨੂੰ ਹੱਥ ਪਾਵੇ।
ਤੱਕ ਸੁੱਤਿਆਂ ਬੱਬਰਾਂ ਨੂੰ ਪਾਇਆ ਆਣ ਬਾਂਦਰਾਂ ਘੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਹੋ ਇੱਕ ਕੋਲ ਜਲੰਧਰ ਦੇ ਬੈਠਾ ਆਸ਼ੂ ਤੋਸ਼ ਬਿਹਾਰੀਏ, ਗੱਲ ਕਰਕੇ ਲਾਈਟਾਂ ਦੀ ਏ ਲੁੱਟ ਕੇ ਖਾ ਗਿਆ ਦੁਨੀਆ ਸਾਰੀ ਏ।
ਓ ਰੱਖ ਰਾਤ ਚੇਲੀਆਂ ਨੂੰ ਇੱਜ਼ਤਾਂ ਲੁੱਟਦਾ ਹੁਸਨ ਲਟੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਹੋ ਇੱਕ ਸਾਧ ਦਵਾਂਡੀ ਦਾ ਜਿਸ ਨੂੰ ਲੋਕ ਕਹਿਣ ਪਨਿਆਰਾ, ਘਰ ਹੇਠੀ ਸਤਿਗੁਰ ਦੀਏ ਤੁਰਿਆ ਫਿਰਦਾ ਸੀ ਹਤਿਆਰਾ।
ਓ ਗੱਲ ਬੜੀ ਨਮੋਸ਼ੀ ਦੀ, ਉਸ ਨੂੰ ਸੋਧੇ ਕੌਣ ਦਲੇਰਾ, ਉਸ ਨੂੰ ਸੋਧੇ ਕੌਣ ਦਲੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਹੋ ਸ਼ੈ ਵੱਡਿਆਂ ਲੋਕਾਂ ਦੀ ਏ ਡਰਦੇ ਚੋਰ ਨਾ ਕਰਨ ਬਲਕਾਂ, ਅੱਗ ਬਲਦੀ ਨਸ਼ਿਆਂ ਦੀ ਏ ਗੱਭਰੂ ਗਿੱਜ ਪੀਣ ਸਮੈਕਾਂ।
ਓ ਵਿਗੜੇ ਹੋਏ ਦੈਂਤਾਂ ਨੂੰ ਸਿੱਧਾ ਕਰ ਜਾ ਮਰਦ ਦਲੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਹੋ ਰੱਬ ਵਿਕਦਾ ਹੱਟੀਆਂ ਤੇ, ਕੀਤੀ ਗਰਮ ਦਲਾਲਾ ਮੰਡੀ ਹੋ ਕੀਤੀ ਏ ਗਰਮ ਦਲਾਲਾ ਮੰਡੀ ਏ, ਸਿੱਖ ਕੌਮ ਕਿਰਤੀਆਂ ਦੀ ਏ ਲੁੱਟ ਕੇ ਖਾ ਗਿਆ ਸਾਧ ਪਖੰਡੀ ਏ।
ਓ ਖੰਭ ਤੋੜ ਸ਼ਿਕਾਰੀ ਨੇ ਪਾ ਲਿਆ ਪਿੰਜਰੇ ਪਕੜ ਬਟੇਰਾ, ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਉਹ ਉਸ ਮਰਦ ਅਕਾਲੀ ਦਾ ਵਾਰਸ ਦਿਸਦਾ ਨਾ ਅੱਜ ਕੋਈ ਏ, ਧਰਮਾਂ ਦੇ ਤਖਤਾਂ ਤੇ ਭਾਰੂ ਆਣ ਸਿਆਸਤ ਹੋਈ ਏ।
ਓਹੋ ਮਨ ਅਰਜ ਧਰਮੀਆਂ ਦੀ ਆਹਾ, ਮਨ ਅਰਜ ਧਰਮੀਆਂ ਦੀ, ਛੇਤੀ ਪਾ ਵਤਨਾਂ ਵੱਲ ਫੇਰਾ। ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਉਹ ਮਨ ਅਰਜ ਧਰਮੀਆਂ ਦੀ ਫੇਰਾ ਵਤਨਾਂ ਦੇ ਵੱਲ ਪਾ ਜਾ, ਅੱਗ ਬਲਦੀ ਨਸ਼ਿਆਂ ਦੀ ਏ ਡੱਕਾ ਨਾਲ ਜ਼ੋਰ ਦੇ ਲਾ ਜਾ।
ਓ ਖੰਭ ਤੋੜ ਸ਼ਿਕਾਰੀ ਨੇ ਪਾ ਲਿਆ ਪਿੰਜੜੇ ਪਕੜ ਬਟੇਰਾ। ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਉਹ ਇੱਕ ਗਾਉਣ ਵਾਲਿਆਂ ਨੇ ਛੱਡੀ ਕੋਈ ਕਸਰ ਨਾ ਬਾਕੀ ਏ, ਅੱਗ ਬਲਦੀ ਨਸ਼ਿਆਂ ਦੀ ਏ ਹੱਦੋਂ ਵੱਧ ਗਈ ਬਦ ਅਖਲਾਕੀ ਏ।
ਓ ਲਿਖ ਬੋਲ ਹਕੀਕਤ ਦੇ, ਭਾਗੋ ਵਾਲੀਆਂ ਨਾ ਕਰ ਦੇਰਾ। ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।